ਹਰੀਕੇ ਹੈੱਡ ਤੋਂ ਪਾਣੀ ਛੱਡਣ ਤੋਂ ਬਾਅਦ ਤੁਸੀਂ ਦੇਖੋ ਪਿੰਡਾਂ ਦੇ ਕੀ ਬਣੇ ਨੇ ਹਾਲਾਤ। ਇਹ ਤਸਵੀਰਾਂ ਤੁਸੀਂ ਜਲੋਕੇ ਉਤਾੜ ਪਿੰਡ ਦੀਆਂ ਦੇਖ ਰਹੇ ਹੋ ਤੇ ਇਹ ਹੈ ਹਜ਼ਾਰੇ ਵਾਲਾ ਪਿੰਡ, ਜਿੱਥੇ ਪੁਲ ਹੱਲੇ ਤੱਕ ਨਹੀਂ ਬਣ ਪਾਇਆ। ਇੱਥੇ ਵੀ ਤਰੇੜ ਆ ਗਈ ਹੈ। 2 ਸਾਲ ਬੀਤ ਜਾਣ ਤੋਂ ਬਾਅਦ ਵੀ ਹਜ਼ਾਰੇ ਵਾਲੇ ਪੁਲ ਦੇ ਜਿਹੜੀ ਹੈ ਉਹ ਪੱਕੀ ਤੌਰ ਦੇ ਉੱਪਰ ਕੋਈ ਉਹਦਾ ਜਿਹੜਾ ਉਹ ਨਹੀਂ ਬਣ ਸਕਿਆ, ਉਹਦੇ ਉੱਪਰ ਨਿਰਮਾਣ ਹੋਇਆ। ਹੱਲੇ ਮਿੱਟੀ ਪਾ ਕੇ ਹੀ ਗੁਜ਼ਾਰਾ ਕੀਤਾ ਜਾ ਰਿਹਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਕਿਸ ਰਫ਼ਤਾਰ ਦੇ ਨਾਲ ਜਿਹੜਾ ਹੈ ਉਹ ਪਿੰਡਾਂ 'ਚ ਵੜਿਆ ਹੋਇਆ ਹੈ। ਇਹ ਤਸਵੀਰ ਜਲੋਕੇ ਉਤਾੜ ਪਿੰਡ ਦੀ ਹੈ, ਜਿੱਥੇ ਲੋਕ ਨੇ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਜਿਹੜੇ ਹੈ ਉਹ ਗੁਜ਼ਾਰਾ ਕਰ ਰਹੇ ਨੇ। ਆਉਣ ਜਾਣਾ ਬਹੁਤ ਔਖਾ ਹੋਇਆ ਹੈ। ਪਾਣੀ ਲੱਕ ਲੱਕ ਤੀਕਰ ਜਿਹੜਾ ਉਹ ਭਰਿਆ ਹੋਇਆ, ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਵੜ ਚੁੱਕਾ ਹੈ ਔਰ ਲੋਕ ਇੰਤਜ਼ਾਰ ਕਰ ਰਹੇ ਨੇ ਪ੍ਰਸ਼ਾਸਨ ਦਾ ਕਿ ਕਦੋਂ ਕੋਈ ਪ੍ਰਸ਼ਾਸਨ ਆਵੇ ਸਾਡੇ ਕੋਲ ਔਰ ਸਾਡੀ ਮਦਦ ਕਰੇ। ਅੱਜ ਲੋਕਾਂ ਦੇ ਚੁੱਲ੍ਹੇ ਵੀ ਜਿਹੜੇ ਆ ਉਹ ਨਹੀਂ ਬਲੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਦੋ ਭਰਾ ਐਸੇ ਨੇ ਜਿਹੜੇ ਅੱਖਾਂ ਤੋਂ ਅੰਨ੍ਹੇ ਨੇ ਔਰ ਰੋਟੀ ਪਾਣੀ ਜਿਹੜਾ ਉਹ ਅੱਜ ਨਹੀਂ ਬਣ ਸਕਿਆ ਔਰ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਿਹਾ ਕਿ ਕੋਈ ਰਾਹਤ ਸਮੱਗਰੀ ਜਿਹੜੀ ਹੈ ਉਹ ਆਵੇ ਤੇ ਸਾਡੇ ਮੂੰਹ ਦੇ ਵਿੱਚ ਵੀ ਜਿਹੜੀ ਹੈ ਉਹ ਰੋਟੀ ਪਵੇ। ਨਾ ਪ੍ਰਸ਼ਾਸਨ ਕੋਈ ਇੱਥੇ ਰਾਹਤ ਸਮੱਗਰੀ ਪਹੁੰਚੀ ਹੈ, ਨਾ ਕੋਈ ਰੋਟੀ ਹੈ, ਨਾ ਕੋਈ ਪਾਣੀ ਹੈ। ਪਿੰਡਾਂ ਦੇ ਅੰਦਰ ਤਿੱਕਰ ਜਿਹੜਾ ਹੈ ਉਹ ਪ੍ਰਸ਼ਾਸਨ ਹਾਲੇ ਫਿਲਹਾਲ ਨਹੀਂ ਗਿਆ ਹੈ। ਕੋਈ ਇੱਥੇ ਤੁਸੀਂ ਦੇਖੋ, ਤੁਹਾਨੂੰ ਨਜ਼ਰ ਨਹੀਂ ਆਏਗਾ NDRF ਦੀਆਂ ਟੀਮਾਂ। ਵੈਸੇ ਸਰਕਾਰ ਵੱਲੋਂ NDRF ਦੀਆਂ ਟੀਮਾਂ ਲਗਾਈਆਂ ਗਈਆਂ ਨੇ।
ਪਿੰਡ ਉਤਲੇ ਜੱਲੂਕਾ, ਦਰਿਆ ਦੀ ਖੰਮ ਤੇ।
ਬਾਬਾ, ਕੀ ਹਾਲਾਤ ਹੈ ਪਾਣੀ ਨੂੰ ਲੈ ਕੇ?
ਹਾਲਾਤ ਜੀ, ਪਾਣੀ ਸਾਰੇ ਚਾਰ ਚੁਫੇਰੇ ਹੈਗਾ, 800-900 ਕਿੱਲਾ ਜ਼ਮੀਨ ਦਾ ਹੈਗਾ, ਉਹ ਵੀ ਡੁੱਬਾ ਹੁੰਦਾ, ਕੋਈ ਨਹੀਂ ਹੱਲ ਕਰਦੇ ਨਾ, 23 ਚ ਹੋਇਆ ਹੈ।
ਪਾਣੀ ਘਰਾਂ 'ਚ ਆ ਗਿਆ?
ਹਾਂ, ਪਾਣੀ ਘਰਾਂ 'ਚ ਆ ਗਿਆ। 2023 ਚ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਕੁਛ ਨਹੀਂ। 800-900 ਕਿੱਲਾ ਡੁੱਬ ਗਿਆ ਝੋਨੇ ਦਾ ਵੀ। ਹੁਣ ਫਿਰ ਦੁਬਾਰਾ ਡੁੱਬ ਗਿਆ।
ਬਾਬਾ ਜੀ, ਤੁਹਾਡੇ ਘਰ ਕਿੱਥੇ ਪਾਣੀ 'ਚ ਹੈ?
ਹਾਂ, ਪਾਣੀ 'ਚ, ਬਲੈਂਡ ਬੰਦਾ ਮੈਂ। ਹੁਣ ਮੈਂ ਦੱਸੋ ਕਿਹੜੇ ਪਾਸੇ ਜਾਵਾਂ? ਕਿਸੇ ਪਾਸੇ ਨਿਕਲਣਾ ਤੇ ਮੈਂ ਲੁੜ੍ਹਨਾ।
ਅੱਖਾਂ 'ਚ ਨਹੀਂ ਦਿਖਦਾ?
ਨਹੀਂ ਦਿਖਦਾ।
ਕੋਈ ਪ੍ਰਸ਼ਾਸਨ ਨਹੀਂ ਪਹੁੰਚਾ?
ਨਹੀਂ ਪਹੁੰਚਾ ਸਰ ਜੀ।
ਐਡੇ ਮਾੜੇ ਹਾਲਾਤ ਹੈ?
ਹਾਂ, ਬਹੁਤ ਮਾੜੇ ਹੋਏ ਪਏ ਨੇ।
ਕੀ ਨਾਮ ਹੈ?
ਸਵਰਨ ਸਿੰਘ।